ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਪਿੰਡ ਇੱਟਾਂ ਵਾਲੀ ਦੇ ਵਿੱਚ। ਇੱਟਾਂ ਵਾਲੀ ਪਿੰਡ ਨੂੰ ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਵਾ ਤੇ ਇਹ ਮਿੱਤਰੋ ਫੇਰੂ ਸ਼ਹਿਰ ਪਿੰਡ ਦਾ ਗਵੰਡੀ ਪਿੰਡ ਆ ਇੱਟਾਂ ਵਾਲੀ, ਤੇ ਫਿਰੋਜ਼ਸ਼ਾਹ ਵੀ ਕਹਿ ਦਿੰਦੇ ਆ, ਫੇਰੂ ਸ਼ਹਿਰ ਵੀ ਕਹਿ ਦਿੰਦੇ। ਫਿਰੋਜ਼ਸ਼ਾਹ ਦੇ ਬਿਲਕੁਲ ਨੇੜੇ ਕਰਕੇ ਹੀ ਆ, ਚਾਰ ਕੁ ਕਿਲੋਮੀਟਰ ਦੀ ਦੂਰੀ ਪੈਂਦੀ ਆ ਫਿਰੋਜ਼ਸ਼ਾਹ ਤੋਂ ਇੱਟਾਂ ਵਾਲੀ ਪਿੰਡ ਨੂੰ। ਲੈ ਵੀ ਮਿੱਤਰੋ, ਤੁਹਾਡੀਆਂ ਬਹੁਤ ਫੋਨ ਕਾਲਾਂ ਆਉਂਦੀਆਂ ਸੀ ਵੀ ਸੱਜਣ ਮੈਂ ਤਾਂ ਲੈਣ ਜੋਗੇ ਨਹੀਂ ਬਾਈ, ਪੈਸੇ ਘੱਟ ਲਵਾ ਦੇ, ਮੈਂ ਚੰਗੀ ਦਵਾ ਦੇ। ਲੈ ਫਿਰ ਹੁਣ ਤੁਹਾਡੀ ਇੱਛਾ ਪੂਰੀ ਹੋਣ ਲੱਗੀ ਆ, ਕਰ ਲਿਓ ਗੱਲਬਾਤ ਬਾਈ ਨਾਲ, ਸਾਰੀ ਜਾਣਕਾਰੀ ਲੈ ਦਿੰਦਾ, ਕਿੰਨਾ ਦੁੱਧ ਆ, ਕਿੰਨੇ ਟਾਈਮ ਦੀ ਸੂਈ ਆ, ਕੀ ਡਿਟੇਲ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਜਸਕਰਨ ਵੀਰੇ, ਕੀ ਹਾਲ ਚਾਲ ਆ ਭਰਾ ਦੇ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ।
ਸੇਤਾ ਘਰ ਪਰਿਵਾਰ ਬਾਈ ਠੀਕ ਆ?
ਵਧੀਆ ਵਧੀਆ ਵੀਰੇ, ਓਕੇ ਆ।
ਜਸਕਰਨ ਬਾਈ, ਮੈਂ ਫਿਰ ਕਿੰਨਵਾਂ ਸੂਆ ਸੂਈ ਹੋਈ ਆ ਬਾਈ ਇਹ?
ਇਹ ਦੂਜਾ ਸੂਆ ਸੂਈ ਹੋਈ ਆ।
ਠੀਕ ਆ ਵੀਰੇ, ਕਿੰਨਾ ਟਾਈਮ ਹੋ ਗਿਆ ਹੋਊਗਾ ਸੂਈ ਨੂੰ ਬਾਈ?
ਇਹ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਹੋਣੀ ਆ ਇਹ।
ਢਾਈ ਤਿੰਨ ਮਹੀਨੇ ਹੋ ਗਏ। ਦੁੱਧ ਕਿੰਨਾ ਵੀਰੇ ਹੁਣ?
ਹਾਂ, ਬਾਕੀ ਬੱਚਾ ਵੀ ਦੱਸਦਾ ਹੀ ਆਪਣਾ। ਹਾਂ, ਦੁੱਧ ਇਸ ਟਾਈਮ ਤੇ ਸਾਢੇ ਸੱਤ ਕਿਲੋ ਇਹਦੇ ਥੱਲੇ।
ਠੀਕ ਆ, ਦੁੱਧ ਵੀਰੇ ਦੋਵਾਂ ਟਾਈਮਾਂ ਦਾ ਹੈ,
ਹਾਂ ਹਾਂ, ਮਿਲਦੀ ਦੋਨੇ ਟਾਈਮ ਬੱਚੀ ਦਾ ਕੱਟੀ ਤੇ ਆ।
ਕੱਟੀ ਤੇ ਹੀ ਮਿਲਦੀ ਹੈ। ਠੀਕ ਆ ਬਾਈ, ਤੇ ਚਵਾਈ ਚਵਾਈ ਨੂੰ ਕਿਵੇਂ ਆ ਵੀਰੇ?
ਹਾਂ ਹਾਂ ਹਾਂ, ਚਵਾਈ ਚੂਈ ਨੂੰ ਜਮਾ ਨਰਮਾ, ਪੋਲੀ ਆਧਾਰ ਜਮਾ, ਕੋਈ ਚੋਈ ਜਾਵੇ, ਚਾਹੇ ਬੋੜੀ ਚੋਲੇ, ਚਾਹੇ ਕੋਈ ਚੋਲੇ ਬੰਦਾ ਇਹਨੂੰ।
ਓਕੇ ਆ ਬਣੇ, ਠੀਕ ਆ ਵੀਰੇ, ਕੋਈ ਪਰਵਾਹ ਨਹੀਂ ਹੈ।
ਹਾਂ ਹਾਂ, ਬੱਚਾ ਕੱਟੀ ਆ ਮਗਰ, ਤੇ ਟੀਕਾ ਦੇ ਧਰਿਆ ਹੋਇਆ ਹੈਗਾ ਤੇਰਾਂ ਤਰੀਕ, ਤੇਰਾਂ ਤਰੀਕ ਦਾ ਧਰਿਆ ਹੋਇਆ ਹੈਗਾ।
ਬੱਚਾ ਵੀਰੇ? ਠੀਕ ਆ ਬਾਈ, ਕਿੰਨਾ ਟਾਈਮ ਹੋ ਗਿਆ ਟੀਕਾ ਧਰੇ ਨੂੰ? ਤੇਰਾਂ ਤਰੀਕ ਦਾ ਤੇ ਅੱਜ ਹੋ ਗਈ ਆ ਪੰਜ, ਹਨਾ?
ਪੰਜ, ਹਾਂ
ਮੰਨ ਲਾ ਫਿਰ ਕਹਿਣ ਤੋਂ ਭਾਵ ਇਹ ਆ ਵੀ ਪੰਦਰਾਂ ਵੀਹ ਬਾਈ ਦਿਨ ਹੋ ਗਏ, ਪੱਚੀ ਦਿਨ।
ਬਾਈ, ਹਾਂ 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 ਹਾਂ, ਆਪਣੇ ਕੋਲ ਉੱਪਰ ਵੜ ਗਈ ਗੱਭ, ਡੋਕਾ ਕੱਢੀ ਜਾਂਦੀ ਆ ਉਹ ਨਾ, ਵੀਹਾਂ ਬਾਈਆਂ ਦਿਨਾਂ ਬਾਅਦ ਨਾ ਡੋਕਾ ਕੱਢੀ ਜਾਂਦੀ ਹੁਣ।
ਹੂੰ, ਫਿਰ ਤਾਂ ਗੱਭ ਵਾਲੇ ਸਿਸਟਮ 'ਚ ਵੜ ਗਈ ਕਰਮ ਵਾਲੀ ਲੱਗਦਾ। ਹੂੰ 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 ਤੇ ਚਵਾ ਚੂ ਚੰਗਾ ਹੈ।
ਆਵਾਜ਼ ਉਹ ਬਹੁਤ ਚੰਗਾ, ਪੂਲੀ ਪੂਰੀ।
ਠੀਕ ਆ ਵੀਰੇ, ਕੀ ਰੇਟ ਕਰਾਂਗੇ ਬਾਈ ਆਪਾਂ ਇਹਦਾ?
ਇਹ ਸੱਤਰ ਹਜ਼ਾਰ ਰੁਪਇਆ ਕਰਦੇ ਆ ਮੁੱਲ ਜੀ।
ਮਾਨ ਤਾਨ ਇਹਦੇ ਵਿੱਚੋਂ ਕੋਈ ਬਾਈ?
ਜ਼ਰੂਰ ਕਰਾਂਗੇ, ਜ਼ਰੂਰ ਮਾਨ ਤਾਨ ਤਾਂ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮੈਂ ਤੈਨੂੰ ਝੋਟੀ ਕੱਦ ਕਾਠੀ ਵੱਲੋਂ ਬੜੀ ਜ਼ਬਰਦਸਤ ਆ, ਤੁਸੀਂ ਆਪ ਵੀ ਦੇਖ ਲਿਓ ਕੋਲੇ ਆ ਕੇ ਵੀ।
ਬਾਕੀ ਚਮੜੀ ਬਰੀਕ ਦੀ ਝੋਟੀ ਆ, ਅਗਰ ਐ ਨਹੀਂ ਵੀ ਮੋਟੇ ਹੱਡ ਜੀ ਇਹਦੀ ਆ।
ਹੂੰ ਹੂੰ ਬਹੁਤ ਚੰਗੀ ਝੋਟੀ ਆ ਜਿੰਨੀ ਹੈਗੀ ਆ, ਮੰਨ ਲਾ ਪਿੱਠ ਪੁੜਾ ਵੀ ਕਮਾਲ ਦਾ ਵਾ ਤੇ ਲੇਵੇ ਭਾਂਡੇ ਵੱਲੋਂ ਵੀ ਖੁੱਲੀ ਡੁੱਲੀ ਆ। ਤੇ ਵੱਡੀ ਗੱਲ ਇਹ ਆ ਵੀ ਬਾਈ ਕਰਮਾਂ ਵਾਲੀ ਗੱਭ ਡੋਕਾ ਕਰਦੀ ਪਈ ਆ, ਹੋ ਸਕੇ ਤੇ ਗੱਭ ਹੀ ਨਿਕਲੂਗੀ ਕਰਮਾਂ ਵਾਲੀ। ਬਾਕੀ ਦੁੱਧ ਸਾਢੇ ਸੱਤ ਕਿਲੋ ਜਿਹੜਾ ਚਵਾਉਂਦੀ ਆ ਉਹ ਆ ਇਹਦੇ ਥੱਲੇ। ਮੈਂ ਦੀ ਬਰੀਕੀ ਬਰੂਕੀ ਚੰਗੀ ਆ, ਦੁੱਧ ਮੈਂ ਇਹਨੇ ਬਾਲਾ ਨਹੀਂ ਤਾਂ ਨੌ ਦਸ ਕਿਲੋ ਹੀ ਦੇਈ ਜਾਣਾ ਕਰਮਾਂ ਵਾਲੀ ਨੇ। ਫਿਰ ਵੱਡੀ ਗੱਲ ਇਹ ਆ ਬਾਈ ਇਹੋ ਜੀ ਮੈਂ ਕਰਮਾਂ ਵਾਲੀ ਟਿਕਾਣੇ ਤੇ ਤਿਆਰ ਹੋ ਜੇ ਉਦੋਂ ਵੀ ਦੋ ਰੁਪਈਏ ਦੇ ਜਾਂਦੀ ਆ, ਤੇ ਜੇ ਤਿਆਰ ਨਾ ਕਰਨੀ ਹੋਵੇ ਫਿਰ ਵੀ ਬਾਈ ਮੰਨ ਲਓ ਤੁਸੀਂ ਘਾਟੇ ਵਾਲਾ ਸੌਦਾ ਸੀਗਾ, ਮੰਨ ਲਓ ਸੱਠ ਹਜ਼ਾਰ ਦਾ ਤਾਂ ਦੂਜੀ ਕਰਮਾਂ ਵਾਲੀ ਸਿਸਟਮ ਹੋਊਗਾ, ਕਿਉਂਕਿ ਦੋਵੇਂ ਚੀਜ਼ਾਂ ਗਿਣਦੇ ਆ ਤਾਂ ਵਜਨ ਵਜੂਦ ਦੇ ਵਿੱਚ ਹੀ।
ਮਨ
ਪਰ ਉੱਥੇ ਆਪਾਂ ਇਹਨੂੰ ਨਹੀਂ ਭੇਜਣਾ, ਇਹ ਦੁੱਧ ਦੇ ਕੰਮ ਤੇ ਰੱਖਣੀ ਆ, ਉਹ ਤਾਂ ਬਹੁਤ ਚੜੀ ਜਾਂਦੀਆਂ ਗੱਡੀਆਂ ਵਿੱਚ, ਉਹਨਾਂ ਨੂੰ ਤਾਂ ਬਚਾਉਣ ਦੀ ਕੋਸ਼ਿਸ਼ ਕਰਨੀ ਆ ਜਿੰਨੀ ਹੋ ਸਕੇ ਆਪਣੀ। ਤੇ ਵੀਰੇ ਸੱਤਰ ਹਜ਼ਾਰ ਚ ਮਾਨਤਾਨ ਹੋ ਜਾਊਗਾ ਬਾਈ?
ਜ਼ਰੂਰ ਜ਼ਰੂਰ ਕਰਾਂਗੇ।
ਠੀਕ ਹੈ, ਜਿਸ ਕਾਰਨ ਬਾਈ ਨੰਬਰ ਦੱਸੀ ਕਰਾਂ
ਸਤਾਨਵੇਂ ਅੱਠ ਸੌ ਪੰਦਰਾਂ ਦਸ ਨੌ ਸੌ ਪੱਚੀ, ਸਤਾਨਵੇਂ ਅੱਠ ਸੌ ਪੰਦਰਾਂ ਦਸ ਨੌ ਸੌ ਪੱਚੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਬਾਈ ਜਸਕਰਨ ਦੇ ਕੋਲੋਂ ਵੀਡੀਓ ਦਿਖਾਈ ਆ ਤੇ ਜਸਕਰਨ ਬਾਈ ਦਾ ਪਿੰਡ ਇੱਟਾਂ ਵਾਲੀ ਆ ਤੇ ਇੱਟਾਂ ਵਾਲੀ ਦੇ ਵਿੱਚ ਬਾਈ ਦਾ ਕੰਮ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਝੋਟੀ ਪੂਰੀ ਚੰਗੀ ਆ। ਧੰਨਵਾਦ।